ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਲੋਕ ਸਭਾ ਸੀਟ ਸੰਗਰੂਰ ਦੀ। ਅਸੀਂ ਲੋਕਾਂ ਨਾਲ ਗੱਲ ਕਰਾਂਗੇ।
ਵਿਕਾਸ ਦੇ ਨਾਮ ਤੇ ਸੰਗਰੂਰ ਦੇ ਵਿੱਚ ਮਜ਼ਾਕ ਤਾਂ ਹੋਇਆ, ਪਰ ਵਿਕਾਸ ਨਹੀਂ ਹੋਇਆ।
ਆਵਾਮ ਦੀ ਆਵਾਜ਼ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਗੁਰਦਰਸ਼ਨ ਸਿੰਘ ਸਿੱਧੂ ਸੰਗਰੂਰ ਤੋਂ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਲੋਕ ਸਭਾ ਸੀਟ ਸੰਗਰੂਰ ਦੀ, ਜਿੱਥੇ ਕਿ ਨੌ ਹਲਕੇ ਪੈਂਦੇ ਆ, ਜਿਸ ਦੇ ਵਿੱਚ ਤਿੰਨ ਜ਼ਿਲ੍ਹਿਆਂ ਨੂੰ ਕਵਰ ਕੀਤਾ ਗਿਆ ਲੋਕ ਸਭਾ ਸੀਟ ਸੰਗਰੂਰ ਦੇ ਵਿੱਚ, ਜਿਨ੍ਹਾਂ ਦੀ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ ਟੋਟਲ ਜਿਹੜੇ ਵੋਟਰ ਨੇ ਪੰਦਰਾਂ ਲੱਖ ਅੜਤਾਲੀ ਹਜ਼ਾਰ ਤਿੰਨ ਵੋਟਰ ਨੇ, ਜਿਨ੍ਹਾਂ ਦੇ ਵਿੱਚੋਂ ਮਰਦ ਅੱਠ ਲੱਖ ਉੱਨੀ ਹਜ਼ਾਰ ਨੌ ਸੌ ਚੁਰਾਨਵੇਂ ਨੇ ਤੇ ਔਰਤਾਂ ਦੀ ਗੱਲ ਕੀਤੀ ਜਾਵੇ ਤਾਂ ਸੱਤ ਲੱਖ ਸਤਾਈ ਹਜ਼ਾਰ ਨੌ ਸੌ ਸਤਾਨਵੇਂ ਨੇ। ਸੀਐਮ ਸਿਟੀ ਕਿਹਾ ਜਾਂਦਾ ਸੰਗਰੂਰ ਨੂੰ, ਕਿਉਂਕਿ ਸੀਐਮ ਸਾਹਿਬ ਭਗਵੰਤ ਮਾਨ ਇਸ ਜ਼ਿਲ੍ਹੇ ਦੇ ਜੰਮਪਲ ਨੇ ਤੇ ਇਹ ਪੰਜਾਬ ਦੇ ਵਿੱਚ ਬੜੀ HOT SEAT ਮੰਨੀ ਜਾ ਰਹੀ ਹੈ। ਕਿਹੜੇ-ਕਿਹੜੇ ਮੁੱਦਿਆਂ ਤੇ ਲੋਕ ਕਿਸ ਨੂੰ ਪਾਉਣਗੇ ਵੋਟ, ਉਹ ਗੱਲ ਕਰਾਂਗੇ ਅਸੀਂ, ਕਿਉਂਕਿ ਜੇ ਗੱਲ ਕੀਤੀ ਜਾਵੇ ਮੌਜੂਦਾ ਐਮਪੀ ਦੀ, ਸਿਮਰਨਜੀਤ ਸਿੰਘ ਮਾਨ ਵੱਡੀ ਜਿੱਤ ਪ੍ਰਾਪਤ ਕਰਕੇ ਜਿਹੜੇ ਐਮਪੀ ਬਣੇ ਸੀ, ਕਿਉਂਕਿ ਤਿੰਨ ਮਹੀਨਿਆਂ ਬਾਅਦ ਜਿਹੜੀ ਜਿਮਨੀ ਚੋਣ ਹੋਈ ਸੀ, ਆਮ ਆਦਮੀ ਪਾਰਟੀ ਨੂੰ ਵੱਡੀ ਹਾਰ ਦਾ ਜਿਹੜਾ ਸਾਹਮਣਾ ਕਰਨਾ ਪਿਆ ਸੀ। ਅਸੀਂ ਲੋਕਾਂ ਨਾਲ ਗੱਲ ਕਰਾਂਗੇ, ਸੰਗਰੂਰ ਦੇ ਵਸਿੰਦਿਆਂ ਨਾਲ ਗੱਲ ਕਰਾਂਗੇ, ਆਵਾਮ ਨਾਲ ਗੱਲ ਕਰਾਂਗੇ ਕਿ ਲੋਕ ਕਿਸ ਸੋਚ ਤੇ ਕਿਹੜੇ ਮੁੱਦਿਆਂ ਤੇ ਵੋਟ ਪਾਉਣਗੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਾਈ ਸੁਖਵੀਰ ਸਿੰਘ ਪੁਨੀਆ।
ਸੁਖਬੀਰ ਸਿੰਘ ਜੀ, ਲੋਕ ਸਭਾ ਇਲੈਕਸ਼ਨ ਪੂਰੀ ਜ਼ੋਰਾਂ ਤੇ ਅਖਾੜਾ ਜਿਹੜਾ ਭਖਦਾ ਨਜ਼ਰ ਆ ਰਿਹਾ ਹੈ, ਕਿਸ ਨੂੰ ਕਿਹੜੇ ਮੁੱਦੇ ਤੇ ਵੋਟ ਪਾਈ ਜਾਊਗੀ?
ਦੇਖੋ ਬਾਈ ਜੀ, ਜੇ ਸੰਗਰੂਰ ਸਭਾ ਲੋਕ ਸਭਾ ਇਲੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਜਿਹੜਾ ਮੇਨ ਮੁੱਦਾ ਹੈਗਾ, ਸਾਡੇ ਲਹਿਰੇ ਹਲਕੇ ਦੇ ਵਿੱਚ ਘੱਗਰ ਦਰਿਆ ਦਾ ਮੁੱਦਾ ਹੈਗਾ। ਤਕਰੀਬਨ ਸਾਰੀਆਂ ਪਾਰਟੀਆਂ ਉਸ ਮੁੱਦੇ ਦੇ ਉੱਤੇ ਹਰੇਕ ਵਾਰੀ ਇਲੈਕਸ਼ਨ ਦੇ ਵਿੱਚ ਆਪਣੀ ਰਾਜਨੀਤੀ ਕਰਦੀਆਂ ਨੇ, ਬਟ ਅੱਜ ਤੱਕ ਉਹ ਕਦੇ ਸੋਲਵ ਨਹੀਂ ਹੋਇਆ।
ਹੂੰ ਹੂੰ
ਹਰ ਸਾਲ ਉੱਥੇ ਫਲੱਡ ਆਉਂਦਾ, ਹਰ ਸਾਲ ਹੀ ਗਵਰਨਮੈਂਟ ਕਹਿੰਦੀ ਆ, ਜੋ ਵੀ ਸਰਕਾਰ ਹੋਵੇ, ਵੀ ਅਸੀਂ ਇਹਨੂੰ ਸੋਲਵ ਕਰਾਂਗੇ, ਬਟ ਕਦੇ ਕਿਸੇ ਨੇ ਸੋਲਵ ਨਹੀਂ ਕੀਤਾ।
ਹੂੰ ਹੂੰ
ਦੂਜਾ ਮੁੱਦਾ ਜਿਹੜਾ ਸਭ ਤੋਂ ਵੱਡਾ ਹੈਗਾ, ਉਰੇ ਕੋਈ ਵਧੀਆ ਇੰਡਸਟਰੀ ਨਹੀਂ ਆਈ।
ਹੂੰ
ਸੀਐਮ ਸਿਟੀ ਹੋਣ ਦੇ ਬਾਵਜੂਦ ਵੀ ਐਤਕੀ ਲੋਕਾਂ ਨੂੰ ਬਹੁਤ ਉਮੀਦਾਂ ਸੀਗੀਆਂ ਵੀ ਸਾਡੇ ਸੀਐਮ ਸਾਹਿਬ ਵੀ ਸੰਗਰੂਰ ਤੋਂ, ਫਾਈਨਾਂਸ ਮਿਨਿਸਟਰ ਵੀ ਸੰਗਰੂਰ ਤੋਂ, ਅਮਨ ਅਰੋੜਾ ਉਹ ਵੀ ਸੰਗਰੂਰ ਜ਼ਿਲ੍ਹੇ ਦੇ ਤੋਂ ਨੇ, ਵੀ ਇਸ ਵਾਰੀ ਦੋ ਸਾਲਾਂ ਦੇ ਵਿੱਚ ਕੁਝ ਨਾ ਕੁਝ ਹੋਏਗਾ, ਪਰ ਕੋਈ ਐਸੀ ਇੰਡਸਟਰੀ ਨਹੀਂ ਆਈ ਜਿਸ ਦੇ ਬੇਸ ਦੇ ਉੱਤੇ ਇਹ ਕਿਹਾ ਜਾਵੇ ਵੀ ਹੈ ਜਿਹੜਾ ਵੀ ਕੋਈ ਬੰਦਾ, ਮੈਨੂੰ ਲੱਗਦਾ ਵੀ ਇਹ ਦੋ ਤਿੰਨ ਮੁੱਦੇ ਜਿਵੇਂ ਮੇਨ ਹੈਗੇ ਆ, ਘੱਗਰ ਦਾ ਮੁੱਦਾ, ਕੋਈ ਅੱਛੀ ਇੰਡਸਟਰੀ ਲੈ ਕੇ ਆਉਣੀ, ਅੱਛਾ ਇੰਸਟੀਟਿਊਸ਼ਨ ਲੈ ਕੇ ਆਉਣਾ, ਅਗਰ ਕੋਈ ਜਿਹੜਾ ਲੈ ਕੇ ਆਊਗਾ, ਮੈਨੂੰ ਲੱਗਦਾ ਵੀ ਲੋਕ ਉਸੇ ਸਾਈਡ ਜ਼ਿਆਦਾ ਜਾਣਗੇ।
ਹੂੰ ਪੁਨੀਆ ਸਾਹਿਬ, ਜੇ ਗੱਲ ਕੀਤੀ ਜਾਵੇ, ਤੁਸੀਂ ਮੁੱਦਿਆਂ ਦੀ ਗੱਲ ਕੀਤੀ ਹੈ, ਜਿਹਦੇ ਵਿੱਚੋਂ ਮੈਂ ਮੇਨ ਤੇ ਵੱਡਾ ਮੁੱਦਾ ਹੈ ਨਸ਼ਿਆਂ ਦਾ, ਲਾਅ ਐਂਡ ਆਰਡਰ ਦਾ, ਉਹ ਉਹਦੀ ਸਥਿਤੀ ਕਿਵੇਂ ਹੈ ਸੰਗਰੂਰ ਦੇ ਵਿੱਚ?
ਦੇਖੋ, ਨਸ਼ਿਆਂ ਦਾ ਤਾਂ ਬਹੁਤ ਬੁਰਾ ਹਾਲ ਆ।
ਹੂੰ
ਲਾਅ ਐਂਡ ਆਰਡਰ ਨੂੰ ਵੀ ਜੇ ਆਪਾਂ ਦੇਖੀਏ ਵੀ ਜਿਸ ਤਰੀਕੇ ਨਾਲ ਸੀਐਮ ਸਿਟੀ ਆ, ਤਿੰਨ ਕੈਬਨਿਟ ਮਿਨਿਸਟਰ ਨੇ ਉਰੇ ਦੇ, ਉਹਦੇ ਸਾਨੂੰ ਕੋਈ ਲਾਅ ਐਂਡ ਆਰਡਰ ਵੀ ਉਰੇ ਜ਼ਿਆਦਾ ਵਧੀਆ ਨਹੀਂ ਹੈਗਾ। ਤੁਸੀਂ ਸਿਕਿਉਰਲੀ ਸ਼ਾਮ ਨੂੰ ਕੀ ਦਿਨੇ ਵੀ ਕਿਸੇ ਸੜਕ ਦੇ ਉੱਤੇ ਨਹੀਂ ਜਾ ਸਕਦੇ। ਤੁਸੀਂ ਆਮ ਹੁਣ ਦੇਖੋਗੇ ਵੀ ਲੇਡੀਜ਼ ਨੇ ਵੀ ਜਾਂ ਬੰਦਿਆਂ ਨੇ ਵੀ ਨਾ ਗੋ- ਜਿਹੜੇ ਗੋਲਡ ਆਰਨਾਮੈਂਟ ਸੀ ਉਹ ਪਾਉਣੇ ਛੱਡਤੇ ਆ। ਇੱਕ ਭੈ ਬਣਿਆ ਰਹਿੰਦਾ ਹਮੇਸ਼ਾ ਵੀ ਕੋਈ ਪਤਾ ਨਹੀਂ ਤੁਹਾਡੇ ਕਿਹੜਾ ਆ ਕੇ ਸਿਰ 'ਚ ਕੀ ਮਾਰੇ, ਕੀ ਲੁੱਟ ਕੇ ਲੈ ਜੇ। ਦੋਨੇ ਸਿਚੁਏਸ਼ਨਸ ਜਿਹੜੀਆਂ ਉਰੇ ਵਰਸ ਨੇ, ਐਜ ਏ ਸੀਐਮ ਸਿਟੀ ਹੋਣ ਦੇ ਨਾਤੇ ਜਾਂ ਕੈਬਨਿਟ ਮਿਨਿਸਟਰ ਦੇ ਸਿਟੀ ਹੋਣ ਦੇ ਨਾਤੇ।
ਜੇ ਗੱਲ ਅ, ਵਿਕਾਸ ਦੀ ਕੀਤੀ ਜਾਵੇ, ਦੋ ਸਾਲ ਹੋ ਚੁੱਕੇ ਨੇ ਬਦਲਾਅ ਦੇ ਨਾਂ ਤੇ ਸਰਕਾਰ ਬਣੀ ਸੀ, ਕਿੰਨਾ ਕੁ ਵਿਕਾਸ ਹੈ ਜਿਹੜਾ ਸੰਗਰੂਰ ਦੇ ਵਿੱਚ ਹੋਇਆ?
ਵਿਕਾਸ ਦੇ ਨਾਮ ਤੇ ਸੰਗਰੂਰ ਦੇ ਵਿੱਚ ਮਜ਼ਾਕ ਤਾਂ ਹੋਇਆ ਪਰ ਵਿਕਾਸ ਨਹੀਂ ਹੋਇਆ, ਕਿਉਂਕਿ ਦੋ ਸਾਲਾਂ ਦੇ ਵਿੱਚ ਸੰਗਰੂਰ ਦੇ ਵਿੱਚ ਕਿਸੇ ਵੀ ਆਮ ਆਦਮੀ ਪਾਰਟੀ ਦੇ ਲੀਡਰ ਕੋਲੇ ਐਸੀ ਕੋਈ ਵੀ ਉਦਾਹਰਨ ਨਹੀਂ ਹੈਗੀ ਜਿਹੜੀ ਉਹ ਦੇ ਸਕਣ ਵੀ ਅਸੀਂ ਸੰਗਰੂਰ ਲੋਕ ਸਭਾ ਹਲਕੇ ਲਈ ਆਹ ਚੀਜ਼ ਲੈ ਕੇ ਆਏ ਹਾਂ। ਆਪਾਂ ਖੜੇ ਆ, ਸਾਡੇ ਸਾਹਮਣੇ ਮਾਰਕੀਟ ਆ, ਸਾਡੀ ਸਾਈਡ ਦੇ ਉੱਤੇ ਮਾਰਕੀਟ ਆ, ਸਕੂਲ ਆ, ਇੱਥੇ ਇੱਧਰ ਕੋਰਟਸ ਨੇ। ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਨਾ ਇਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਨੇ। ਸਾਨੂੰ ਉਮੀਦ ਸੀ ਵੀ ਸੀਐਮ ਸਾਹਿਬ ਸਾਡੇ ਜ਼ਿਲ੍ਹੇ ਦੇ ਹੈਗੇ ਆ, ਤਾਂ ਜਿਵੇਂ ਕੈਪਟਨ ਸਾਹਿਬ ਨੇ ਪਟਿਆਲੇ ਨੂੰ ਬਹੁਤ ਵੱਡਾ ਤਰੀਕੇ ਨਾਲ ਹਾਈਲਾਈਟ ਕੀਤਾ, ਬਾਦਲ ਸਾਹਿਬ ਨੇ ਬਠਿੰਡੇ ਨੂੰ ਕੀਤਾ, ਤਾਂ ਸਾਡੇ ਜ਼ਿਲ੍ਹੇ ਦੇ ਵਿੱਚ ਵੀ ਕੁਝ ਆਊਗੀ। ਅੱਜ ਦੀ ਤਰੀਕ ਤੱਕ ਸਾਡੇ ਜ਼ਿਲ੍ਹੇ ਦੇ ਵਿੱਚ ਐਸੀ ਕੋਈ ਚੀਜ਼ ਨਹੀਂ ਹੈਗੀ ਜਿਸ ਦੇ ਤੇ ਅਸੀਂ ਪ੍ਰਾਊਡ ਨਾਲ ਕਹਿ ਸਕੀਏ ਵੀ ਸਾਡੇ ਜ਼ਿਲ੍ਹੇ ਤਿੰਨ ਮਿਨਿਸਟਰ ਨੇ ਇਨਕਲੂਡਿੰਗ ਸੀਐਮ, ਵੀ ਉਹ ਕੱਲ ਨੂੰ ਅਗਰ ਕੋਈ ਲੈ ਆਉਂਦੇ ਆ ਤਾਂ ਉਹਦੇ ਬਾਰੇ ਸਾਨੂੰ ਪਤਾ ਨਹੀਂ।
ਇਹ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਅ, ਲੋਕ ਸਭਾ ਸੀਟ ਤੇ ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ, ਆਮ ਆਦਮੀ ਪਾਰਟੀ ਵੱਲੋਂ ਮੌਜੂਦਾ ਕੈਬਨਿਟ ਮਿਨਿਸਟਰ ਮੀਤ ਗੁਰਮੀਤ ਸਿੰਘ ਮੀਤ ਹੇਅਰ ਨੂੰ ਜਿਹੜੀ ਸੀਟ ਦਿੱ- ਨਵਾਜੀ ਗਈ ਹੈ ਤੇ ਜਿਹੜੇ ਸੀਟਿੰਗ ਐਮਪੀ ਨੇ ਸਿਮਰਨਜੀਤ ਸਿੰਘ ਮਾਨ, ਉਹ ਵੀ ਅ, ਚੋਣ ਅਖਾੜੇ ਦੇ ਵਿੱਚ ਆਪਣੀ ਅ, ਜਿਹੜੀ ਕਿਸਮਤ ਦੁਬਾਰਾ ਤੋਂ ਅਜ਼ਮਾਉਣ ਲੱਗੇ ਨੇ। ਤੇ ਹੋਰ ਵੀ ਅਸੀਂ ਜਿਹੜੇ ਜਿਹੜੇ ਸਾਥੀ ਨੇ ਉਹਨਾਂ ਨਾਲ ਗੱਲ ਕਰਾਂਗੇ ਕੋਈ, ਅ, ਕਿਹੜੇ ਮੁੱਦੇ ਤੇ ਕਿਹੜੀ ਅ, ਪਾਰਟੀ ਨੂੰ ਵੋਟ ਦੇਣੀ ਹੈ।
ਸੰਗਰੂਰ ਲਈ ਕਿਸੇ ਨੇ ਕੁਝ ਨਹੀਂ ਕੀਤਾ। ਖਾਸ ਕਰਕੇ ਜਿਹੜੀ ਸੀ ਬਦਲਾਅ ਦੇ ਵਿੱਚ ਇਹਨਾਂ ਨੂੰ ਵੋਟਾਂ ਪਾਈਆਂ ਸੀ, ਇਹਨਾਂ ਨੇ ਕੋਈ ਨਾ ਨਵੀਂ ਇੰਡਸਟਰੀ, ਨਾ ਸੀਵਰੇਜ ਸਿਸਟਮ, ਨਾ ਵਾਟਰ ਸਪਲਾਈ, ਕਿਸੇ ਵੀ ਕਿਸਮ ਦਾ ਇਹਨਾਂ ਤੋਂ ਕੁਝ ਨਹੀਂ ਹੋਇਆ। ਇਹ ਕਹਿੰਦੇ ਸਾਡਾ ਕੰਮ ਬੋਲਦਾ, ਇਹਨਾਂ ਦਾ ਕੰਮ ਨਹੀਂ ਬੋਲਦਾ, ਇਹਨਾਂ ਦਾ ਨਾਂ ਬੋਲਦਾ ਸਿਰਫ ਆਮ ਆਦਮੀ ਪਾਰਟੀ ਦਾ, ਹੋਰ ਕੁਝ ਨਹੀਂ ਬੋਲਦਾ।
ਅ, ਜਿਹੜੇ ਮ- ਇਸ ਟਾਈਮ ਜਿਹੜੀ ਇਲੈਕਸ਼ਨ ਲੜੀ ਜਾ ਰਹੀ ਆ, ਉਹ ਕਹਿੰਦੇ ਆ ਕਿ ਅਸੀਂ ਕੰਮ ਦੇ ਸਿਰ ਤੇ ਇਲੈਕਸ਼ਨ ਲੜ ਰਹੇ ਹਾਂ।
ਝੂਠ ਦੀ ਵੀ ਕੋਈ ਹੱਦ ਹੁੰਦੀ ਹੈ। ਆਹ ਦਰਖਤ ਹੈ, ਇਹਦੀ ਸੀਮਾ ਹੈ, ਜਿੰਨਾ ਇਹਨੇ ਵਧਣਾ ਉੱਥੇ ਖੜ ਜਾਊਗਾ। ਇਹਨਾਂ ਦੇ ਝੂਠ ਦੀ ਕੋਈ ਹੱਦ ਨਹੀਂ, ਝੂਠ ਤੇ ਝੂਠ, ਜਿਵੇਂ ਟੈਕਸ ਤੇ ਟੈਕਸ ਲੱਗਦਾ, ਇਹ ਝੂਠ ਤੇ ਝੂਠ ਬੋਲੀ ਜਾਂਦੇ ਨੇ, ਕੱਖ ਨਹੀਂ ਹੋਇਆ ਹੁਣ ਤੱਕ।
ਸਾਡੇ ਨਾਲ ਇੱਕ ਹੋਰ ਸ਼ਹਿਰੀ ਖੜੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਅਨੰਤ ਕੁਮਾਰ ਜੀ।
ਹੁਣ ਜਿਹੜੀਆਂ ਅ, ਜਿਹੜਾ ਚੋਣ ਅਖਾੜਾ ਬਿਲਕੁਲ ਭਖ ਚੁੱਕਿਆ, ਹੁਣ ਕਿਸ ਮੁੱਦੇ ਤੇ ਕਿਹੜੀ ਪਾਰਟੀ ਨੂੰ ਵੋਟ ਪਾਉਣ ਦਾ ਇਰਾਦਾ ਕੀਤਾ?
ਹੁਣ ਤਾਂ ਜੀ ਕਿਸੇ ਨੂੰ ਵੀ ਪਾਉਣ ਦਾ ਜੀ ਨਹੀਂ ਕਰਦਾ ਜੀ, ਕਿਸੇ ਤੇ ਭਰੋਸਾ ਹੀ ਨਹੀਂ ਹੈਗਾ ਜੀ, ਕਿਹਨੂੰ ਵੋਟ ਪਾਈਏ ਜੀ? ਆਮ ਆਦਮੀ ਨੂੰ ਪਾਰਟੀ ਪਾਈਏ ਜੀ, ਪਹਿਲਾਂ ਦੇਤਾ ਜੀ ਮੌਕਾ, ਹੋਰ ਕਿੰਨਾ ਕੁ ਮੌਕੇ ਦੇਈ ਚੱਲੀਏ? ਉਹ ਬੀਜੇਪੀ ਵਾਲੇ ਨੇ ਜੀ, ਉਹ ਦੇਖ ਲਓ ਜੀ ਉਹਨਾਂ ਨੇ ਕੀ ਕੀਤਾ ਹੋਇਆ ਜੀ। ਮੈਂ ਇੱਕ ਆਮ ਨਾਗਰਿਕ ਹਾਂ ਜੀ, ਸਿਲੰਡਰ ਦਾ ਰੇਟ ਦੇਖ ਲਓ ਜੀ ਕਿੱਥੇ ਚਲਾ ਗਿਆ। ਮਨ ਦੁਖੀ ਹੁੰਦਾ ਜੀ ਜਦੋਂ ਗਿਆਰਾਂ ਸੌ ਹਜ਼ਾਰ ਰੁਪਏ ਦਾ ਸਿਲੰਡਰ ਭਰਾਉਂਦੇ ਆ ਜੀ। ਜੇ ਸਰਕਾਰ ਚਲੋ ਜੋ ਵੀ ਹੈ, ਜੇ ਕਣਕ ਨਾ ਦੇਵੇ ਨਾ ਜੀ, ਗਰੀਬ ਬੰਦਾ ਤਾਂ ਰੋਟੀ ਖਾ ਨਹੀਂ ਸਕਦਾ ਜੀ। ਜੇ ਬਿਜਲੀ ਬਿਜਲੀ ਨਾ ਹੋਵੇ ਤਾਂ ਰੋਟੀ ਖਾਣਾ ਤਾਂ ਬਹੁਤ ਦੂਰ ਦੀ ਗੱਲ ਚਲੀ ਗਈ ਜੀ ਅੱਜ ਦੇ ਟਾਈਮ 'ਚ।
ਜਿਹੜੀਆਂ ਇਲੈਕਸ਼ਨਾਂ ਨੇ ਉਹਦੇ ਵਿੱਚ ਸੰਗਰੂਰ ਦੇ ਕੀ ਮੁੱਦੇ ਨੇ, ਜਿਹੜੇ ਮੇਨ ਮੇਨ ਮੁੱਦੇ ਨੇ ਸੰਗਰੂਰ ਦੇ?
ਸੰਗਰੂਰ ਦੇ ਸੜਕਾਂ ਦਾ ਬੁਰਾ ਹਾਲ ਹੈ। ਸੰਗਰੂਰ ਦੇ ਤੁਸੀਂ ਕਲੋਨੀਆਂ ਚਲੇ ਜਾਓ, ਮੁਹੱਲਾ, ਉਹਨਾਂ ਦਾ ਬੁਰਾ ਹਾਲ ਹੈ। ਦੇਖੋ, ਕੋਈ ਐਨਓਸੀ, ਕੋਈ ਕਿਸੇ ਨੇ ਕੋਈ ਰਜਿਸਟਰੀ ਕਰਾਣੀ ਹੈ, ਉਹ ਐਨਓਸੀ ਵਾਸਤੇ ਅ, ਚੱਕਰ ਚੱਕਰ ਲੱਗਦੇ ਰਹਿੰਦੇ ਨੇ। ਇੰਨੇ ਇੰਨੇ ਇਮਾਰਤਾਂ ਖੜੀਆਂ ਨੇ, ਵਿਰਾਸਤੀ ਇਮਾਰਤਾਂ, ਕੋਈ ਉਹਨਾਂ ਦੀ ਦੇਖ ਸੰਭਾਲ ਨਹੀਂ ਹੈ।
ਕਿਹੜੇ ਮੁੱਦੇ ਨੇ ਸੰਗਰੂਰ ਦੇ ਤੇ ਵਪਾਰੀ ਵਰਗ ਨੂੰ ਅਹ, ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਤੋਂ ਪਹਿਲਾਂ ਤਾਂ ਇਹ ਮੈਂ ਬੇਨਤੀ ਕਰਦਾ, ਕੈਂਡੀਡੇਟ ਕੋਈ ਵੀ ਆਵੇ, ਸਾਡਾ ਇੱਕ ਨਾਰਾ, ਜੋ ਵਪਾਰੀ ਕੀ ਬਾਤ ਸੁਣੇਗਾ ਉਹ ਦੇਸ਼ 'ਤੇ ਰਾਜ ਕਰੇਗਾ। ਪੰਜਾਬ ਵਪਾਰ ਮੰਡਲ ਦੇ ਵੱਲੋਂ ਸਪੈਸ਼ਲ ਇੰਸਟਰਕਸ਼ਨਸ ਆਈਆਂ, ਸਾਨੂੰ ਮੈਮੋਰੰਡਮ ਬਣਾ ਕੇ ਭੇਜੇ ਗਏ ਨੇ। ਕੈਂਡੀਡੇਟ ਦੀ ਪੋਜੀਸ਼ਨ ਕਲੀਅਰ ਹੋਈ ਸੰਗਰੂਰ ਦੇ, ਕਿ ਮੈਂ ਅਸੀਂ ਦੇਖ ਰਹੇ ਹਾਂ ਕੈਂਡੀਡੇਟ ਬਾਹਰੋਂ ਜ਼ਿਆਦਾ ਆ ਰਹੇ ਨੇ, ਲੋਕਲ ਲੈਵਲ ਦੇ ਕੈਂਡੀਡੇਟ ਘੱਟ ਆ ਰਹੇ ਨੇ। ਜੋ ਮੌਜੂਦਾ ਸਰਕਾਰ ਹੈ, ਉਹ ਅਸੀਂ ਸਮਝਦੇ ਹਾਂ ਜਿਹੜੀ ਉਮੀਦ ਨਾਲ ਸਰਕਾਰ ਲੈ ਕੇ ਲੋਕ ਆਏ ਸੀ, ਖੁਦ ਸਾਡੇ ਬੱਚਿਆਂ ਦਾ ਰੋਲ ਵੀ ਬੜਾ ਰਿਹਾ, ਨੌਜਵਾਨਾਂ ਦਾ ਰੋਲ, ਸਾਡੇ ਮੈਸੇਜ ਸਾਹਿਬ ਖੁਦ ਬੱਚੇ ਵੀ ਆਪ ਨੂੰ ਭੁਗਤਦੇ ਸੀ ਵੀ ਜੋ ਅਸੀਂ ਕੋਈ ਚੇਂਜ ਚਾਹੁੰਦੇ ਹਾਂ, ਕੋਈ ਨੌਜਵਾਨ ਚਾਹੁੰਦਾ ਕੋਈ ਚੇਂਜ ਆਵੇ, ਪਰ ਉਹ ਜੋ ਚੇਂਜ ਲਿਆ ਕੇ ਉਹ ਸਾਡੇ ਨੌਜਵਾਨ ਨਿਰਾਸ਼ ਹੋ ਚੁੱਕੇ ਨੇ। ਸੋ ਪਹਿਲੀ ਤਾਂ ਰਿਕੁਐਸਟ ਇਹ ਹੈ ਆਪਣੇ ਵੋਟਰਾਂ ਨੂੰ ਬਈ ਇਸ ਵਾਰੀ ਵੋਟ ਸੋਚ ਕੇ ਪਾਇਓ, ਕਿਤੇ ਚੇਂਜ ਦੇ ਚੱਕਰ ਦੁਬਾਰਾ ਆਪਾਂ ਕੋਈ ਆਪਣਾ ਨੁਕਸਾਨ ਕਰਾ ਕੇ ਪੰਜਾਬ ਦਾ ਨਾ ਬਹਿ ਜਾਈਏ। ਪੰਜਾਬ ਦਾ ਬਹੁਤ ਬੇੜਾ ਗਰਕ ਹੋ ਰਿਹਾ ਡੇ ਬਾਏ ਡੇ। ਮੈਂ ਤਾਂ ਆਪਣੇ ਵੋਟਰਾਂ ਨੂੰ ਅਪੀਲ ਕਰਦਾ, ਇੱਕ ਨੁਮਾਇੰਦਾ ਹੋਣ ਨਾਤੇ ਵਪਾਰ ਮੰਡਲ ਦਾ, ਗੁਰੂ ਘਰਾਂ ਦਾ ਨੁਮਾਇੰਦਾ ਹੋਣ ਦੇ ਨਾਤੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸੋਚ ਕੇ ਵੋਟ ਦਾ ਇਸਤੇਮਾਲ ਕਰਿਓ।
ਜਿਸ ਸੰਬੰਧੀ ਜੇ ਗੱਲ ਕੀਤੀ ਜਾਵੇ ਲਾਅ ਐਂਡ ਆਰਡਰ ਦੀ, ਕਿਉਂਕਿ ਸਥਿਤੀ ਕਿੱਦਾਂ ਦੀ ਲੱਗਦੀ ਹੈ, ਕਿਉਂਕਿ ਜੇ ਸੀਐਮ ਸਿਟੀ ਦੀ ਗੱਲ ਕੀਤੀ ਜਾਵੇ ਕਿੱਦਾਂ ਦਾ ਮਾਹੌਲ ਹੈ?
ਦੇਖੋ, ਇਹ ਤੁਹਾਡਾ ਸੋਸ਼ਲ ਮੀਡੀਆ ਜਾਂ ਚੈਨਲ ਗਵਾਹ ਹੈ ਵੀ ਵਪਾਰੀ ਕਿਤੇ ਵੀ ਸੇਫ ਨਹੀਂ ਹੈਗਾ। ਗੈਂਗਸਟਰਾਂ ਦੀਆਂ ਵਾਰਦਾਤਾਂ ਵੱਧ ਰਹੀਆਂ, ਫਰੋਤੀਆਂ ਮੰਗੀਆਂ ਜਾ ਰਹੀਆਂ। ਸਾਡੇ ਸੰਗਰੂਰ 'ਚ ਇੱਕ ਦੁਕਾਨ ਦਾ ਫਰੋਤੀ ਮੰਗੀ, ਸਾਰੇ ਜੱਗ ਜ਼ਾਹਿਰ ਹੈ। ਸੰਗਰੂਰ ਦਾ ਵਪਾਰੀ ਵੀ ਨਾਮੀ ਵਪਾਰੀ ਸੀ ਬੜਾ, ਉਹ ਪਿਛਲੇ ਡੇਢ ਸਾਲ ਨੋਸ਼ੀ ਭਰਾ ਜੀਵਨ ਜੀ ਰਿਹਾ, ਆਪਣਾ ਸਟ੍ਰੈਸ ਦੇ ਵਿੱਚ ਹੈ। ਇਸ ਤਰ੍ਹਾਂ ਬਹੁਤ ਵਪਾਰੀ ਨੇ ਜਿਹੜਾ ਮੈਂ ਸਹੀ ਪੁੱਛੇ ਕੈਸ਼ ਵੀ ਨਹੀਂ ਡਰਦੇ ਆ ਬਾਹਰ ਪਰਚੇਜ ਕਰਨ ਜਾਂਦੇ, ਕੈਸ਼ ਕਿਵੇਂ ਲੈ ਕੇ ਜਾਈਏ। ਪੁਲਿਸ ਪ੍ਰਸ਼ਾਸਨ ਦਾ ਕੰਟਰੋਲ ਬਿਲਕੁਲ ਨਹੀਂ ਰਿਹਾ ਪੰਜਾਬ ਦੇ ਵਿੱਚ। ਬਹੁਤ ਜਿਹੜੇ ਪੁਲਿਸ ਅਫਸਰ, ਚੰਗੇ ਪੁਲਿਸ ਅਫਸਰ ਨੇ, ਉਹ ਸਿਕਿਉਰਿਟੀ ਲਾ ਦਿੱਤੇ ਗਏ ਨੇ। ਜਿਹੜੀ ਸਰਕਾਰ ਕਹਿੰਦੀ ਸਾਨੂੰ ਸਿਕਿਉਰਿਟੀ ਨਹੀਂ ਚਾਹੀਦੀ, ਆਮ ਆਦਮੀ ਪਾਰਟੀ ਸਰਕਾਰ ਹੈ, ਉਹ ਸਿਕਿਉਰਿਟੀ ਤੋਂ ਬਿਨਾਂ ਚੱਲ ਨਹੀਂ ਰਹੀ ਹੈ। ਡੇਢ ਡੇਢ ਦੋ ਸੌ ਬੰਦਾ ਇੱਕ ਸੀਐਮ ਨਾਲ ਲੈ ਕੇ ਚੱਲ ਰਿਹਾ, ਉਹਦੇ ਸਿਸਟਰ ਚੱਲ ਰਹੀਆਂ, ਹੋਰ ਚੱਲ ਰਹੇ ਨੇ। ਸੋ ਮੈਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਦਾ ਵੀ ਆਪਣੇ ਨੂੰ ਉਹੀ ਕਲਚਰ ਲੈ ਕੇ ਜੋ ਕਲਚਰ ਸਾਡਾ ਵਾਅਦਾ ਕਰਕੇ ਢਾਈ ਸਾਲ ਪਹਿਲਾਂ ਸਰਕਾਰ ਤੁਸੀਂ ਆਏ ਸੀ।
ਅਸੀਂ ਹੋਰ ਵੀ ਅਹ, ਜਿਹੜੇ ਅਹ, ਲੋਕਾਂ ਨਾਲ ਗੱਲ ਕਰਦੇ ਆ, ਕੀ ਕੀ ਲੋਕਾਂ ਦੀਆਂ ਉਮੀਦਾਂ ਨੇ। ਅਸੀਂ ਗੱਲ ਕਰਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ? ਅਰਜਨ ਦੇਵ ਜੀ, ਅਹ, ਕਿਵੇਂ ਦੇਖਦੇ ਹੋ ਇਲੈਕਸ਼ਨਾਂ ਚੱਲ ਰਹੀਆਂ ਨੇ, ਅਹ, ਕੀ ਮੁੱਦੇ ਨੇ ਸੰਗਰੂਰ ਦੇ?
ਮੁੱਦੇ ਤਾਂ ਇਹ ਨੇ ਜੀ, ਪਹਿਲਾਂ ਤਾਂ ਜਿਹੜਾ ਸਭ ਤੋਂ ਵੱਡਾ ਤਾਂ ਧਰਨੇ ਨੇ ਨੇ ਸਰਕਾਰ ਗਵਰਨਮੈਂਟ ਤੋਂ।
ਹੂੰ
ਬੰਦਾ, ਆਮ ਬੰਦਾ ਜਾਂਦਾ ਕਿੱਥੇ, ਪੇਸ਼ੈਂਟ ਹੈ ਕੋਈ ਹੁੰਦਾ, ਉਹ ਚਾਰ ਚਾਰ ਪੰਜ ਪੰਜ ਘੰਟੇ ਰਸਤੇ 'ਚ ਜਾਮ ਲੱਗ ਜਾਂਦਾ।
ਇਹ ਇਹਨਾਂ ਧਰਨਿਆਂ ਦਾ ਜ਼ਿੰਮੇਵਾਰ ਕੌਣ ਹੈ ਬਈ?
ਜੀ ਸਰਕਾਰ ਹੈ ਜੀ, ਹੋਰ ਕੌਣ ਹੈ? ਤੇ ਖ- ਖਾਸ ਕਰਕੇ ਭਗਵੰਤ ਮਾਨ ਹੈ, ਇਹਦਾ ਸਮਰਥਨ ਜ਼ਿਆਦਾ ਬੱਚਿਆਂ ਨੂੰ
ਹੂੰ ਬਿਲਕੁਲ ਜੀ, ਜਿਹੜੀ ਧਰਨੇ ਲੱਗ ਰਹੇ ਨੇ, ਕਿਉਂਕਿ ਇਹ ਵੀ ਤੁਹਾਨੂੰ ਦੱਸ ਦਈਏ, ਸਰਕਾਰ ਬਣਨ ਤੋਂ ਤੇਰਾਂ ਦਿਨ ਬਾਅਦ ਸੰਗਰੂਰ ਦੇ ਵਿੱਚ ਧਰਨੇ ਲੱਗਣੇ ਸ਼ੁਰੂ ਹੋ ਗਏ ਸੀ।
ਅੱਜ ਹਜ਼ਾਰਾਂ ਟ੍ਰੇਨਾਂ ਰੱਦ ਹੋਈਆਂ ਪਈਆਂ ਨੇ ਜੀ।
ਉਹਨਾਂ ਧਰਨਿਆਂ ਤੋਂ ਦੁਖੀ ਆਵਾਮ ਹੈ, ਆਮ ਜਨਤਾ ਦੁਖੀ ਹੈ, ਕਿਉਂਕਿ ਕਿਸੇ ਨੇ ਕੋਈ ਮੈਡੀਸਨ ਲੈਣ ਜਾਣਾ ਹੁੰਦਾ, ਕਿਸੇ ਨੇ ਕੋਈ ਜ਼ਰੂਰੀ ਕੰਮ ਜਾਣਾ ਹੁੰਦਾ, ਉਹਨਾਂ ਲੋਕਾਂ ਨੂੰ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਹੜੇ ਮੁਲਾਜ਼ਮ ਵਰਗ ਸੀ, ਉਹਨਾਂ ਨੇ ਹੁੰਮ ਹੁਮਾ ਕੇ ਬਦਲਾਅ ਦੇ ਰੂਪ ਦੇ ਵਿੱਚ ਸਰਕਾਰ ਲਿਆਂਦੀ ਸੀ, ਪਰ ਉਹ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ, ਵਾਅਦੇ ਖਿਲਾਫੀ ਲੋਕਾਂ ਨਾਲ ਕਹਿ ਸਕਦੇ ਹਾਂ, ਕਿਉਂਕਿ ਭਾਵੇਂ ਰੁਜ਼ਗਾਰ ਦੀ ਗੱਲ ਕੀਤੀ ਹੋਵੇ, ਭਾਵੇਂ ਹੈਲਥ ਦੀ ਗੱਲ ਕੀਤੀ ਹੋਵੇ, ਭਾਵੇਂ ਜਿਹੜੇ ਨੌਜਵਾਨ ਕੁੜੀਆਂ ਮੁੰਡੇ ਨੇ ਉਹਨਾਂ ਨੂੰ ਧਰਨੇ ਤੋਂ ਬਚਾਉਣ ਦੀ ਗੱਲ ਕੀਤੀ ਜਾਵੇ, ਅੱਜ ਉਹੀ ਧਰਨੇ ਸੀਐਮ ਦੀ ਕੋਠੀ ਤੋਂ ਅੱਧਾ ਕਿਲੋਮੀਟਰ ਦੂਰੀ ਤੇ ਤਕਰੀਬਨ ਕਹਿ ਸਕਦਾ ਦੋ ਮਹੀਨਿਆਂ ਤੋਂ ਲਗਾਤਾਰ ਕੁੜੀਆਂ ਟਾਵਰ ਤੇ ਚੜੀਆਂ ਹੋਈਆਂ ਨੇ। ਪੱਲੇਦਾਰ ਯੂਨੀਅਨ ਜੋ ਪਿੱਠ ਤੇ ਬੋਰੀਆਂ ਢੋਂਦੇ ਨੇ, ਉਹ ਪੱਲੇਦਾਰ ਜਿਹੜੇ ਤਕਰੀਬਨ ਕਹਿ ਸਕਦੇ ਹਾਂ ਸੌ ਦਿਨ ਤੋਂ ਉੱਤੇ ਹੋ ਗਏ, ਉਹਨਾਂ ਨੂੰ ਵੀ ਉੱਥੇ ਝੋਪੜੀਆਂ ਦੇ ਵਿੱਚ ਆਪਣੇ ਘਰ-ਬਾਰ ਛੱਡ ਕੇ ਰਹਿਣ ਲਈ ਮਜਬੂਰ ਨੇ। ਤੁਹਾਨੂੰ ਹੈਲਥ ਦਾ ਕਿਵੇਂ ਲੱਗਦਾ ਕਿ ਜਿਹੜੇ ਲੋਕਾਂ ਨੂੰ ਸਿਹਤ ਸਹੂਲਤਾਂ ਨੇ ਉਹ ਕਿੱਦਾਂ ਦੀਆਂ, ਤੁਸੀਂ ਉਸ ਮਹਿਕਮੇ ਦੇ ਵਿੱਚ ਕੰਮ ਕਰਦੇ ਹੋ, ਕਿੱਦਾਂ ਦੀ ਪ੍ਰੋਵਾਈਡ ਹੋ ਰਹੀਆਂ ਨੇ?
ਸਰ, ਸਿਹਤ ਸਹੂਲਤਾਂ ਪਹਿਲਾਂ ਦੀ ਤਰ੍ਹਾਂ ਹੀ ਪ੍ਰੋਵਾਈਡ ਹੋ ਰਹੀਆਂ ਨੇ। ਜਿੱਦਾਂ ਇਹਨਾਂ ਨੇ ਆਮ ਆਦਮੀ ਕਲੀਨਿਕ ਖੋਲ੍ਹੇ ਨੇ, ਉਹ ਖੋਲ੍ਹਣ ਦੀ ਬਜਾਏ ਸਾਡੇ ਹਸਪੀਟਲ ਭਵਾਨੀਗੜ੍ਹ ਦੇ ਵਿੱਚ ਬਹੁਤ ਨਿਗੁਣਾ ਡਾਕਟਰ ਨੇ ਜੀ, ਨਿਗੁਣਾ ਸਟਾਫ ਆ। ਜਿਹੜੇ ਸੀਟ ਖਾਲੀ ਹੋ ਜਾਂਦੀ ਆ, ਉਹ ਸਾਲਾਂ ਤੱਕ ਨਹੀਂ ਭਰਦੀ। ਮੁਹੱਲਾ ਕਲੀਨਿਕਾਂ ਦੀ ਬਜਾਏ ਸਾਡੇ ਹਸਪੀਟਲ ਦੇ ਵਿੱਚ ਸਾਰੀਆਂ ਦਵਾਈਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਤੇ ਸਾਰੀਆਂ ਸੀਟਾਂ ਫਿਲ ਕੀਤੀਆਂ ਜਾਂਦੀਆਂ, ਬਜਾਏ ਕਿ ਵਾਧੂ ਬਿਲਡਿੰਗ, ਵਾਧੂ ਖਰਚਾ ਕਰਨ ਦੀ ਬਜਾਏ ਜਿਹੜੇ ਪੁਰਾਣੇ ਹਸਪਤਾਲ ਨੇ ਉਹਨਾਂ ਦੇ ਵਿੱਚ ਹੀ ਸਾਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ। ਤਕਰੀਬਨ ਸਾਡੇ ਹਸਪਤਾਲ ਭਵਾਨੀਗੜ੍ਹ ਦੇ ਛਿਆਹਠ ਪਿੰਡ ਨੇ ਸਰ, ਇੱਥੇ ਕੋਈ ਅਲਟਰਾਸਾਊਂਡ ਨਹੀਂ, ਕੋਈ ਹੋਰ ਮਤਲਬ ਗਾਇਨੀ ਦਾ ਇੱਕ ਡਾਕਟਰ ਨੇ, ਉਹ ਜੇ ਉਹਨਾਂ ਨੇ ਛੁੱਟੀ ਲੈਣੀ ਹੋਵੇ ਤਾਂ ਬਹੁਤ ਹਰਾਸਮੈਂਟ ਹੁੰਦੀ ਆ।
ਅਸੀਂ ਹੋਰ ਗੱਲ ਕਰਦੇ ਹਾਂ ਕਿ ਕਿਹੜੇ ਮੁੱਦੇ ਨੇ ਜਿਹੜੇ ਲੋਕਾਂ ਲੋਕ ਉਹਨਾਂ ਨੂੰ ਵੋਟ ਪਾਉਣਗੇ, ਕਿਉਂ ਪਾਉਣਗੇ ਵੋਟ ਉਹਨਾਂ ਨੂੰ?
ਮੁੱਦਾ ਤਾਂ ਸਾਡਾ ਕੋਈ ਵੀ ਨਹੀਂ ਪੂਰਾ ਹੋਇਆ ਜੀ।
ਹੂੰ
ਬੱਚੇ ਨੇ ਸਾਡੇ ਉਹ ਬੇਰੁਜ਼ਗਾਰ ਫਿਰਦੇ ਨੇ। ਘਰ 'ਚ ਸਾਡੇ ਕੋਈ ਐ ਨਹੀਂ ਹੈਗਾ ਵੀ ਕਾਸੇ ਦੀ ਜਿਹਦੀ ਆਮਦਨ ਮਾੜੀ ਮੋਟੀ ਹੁੰਦੀ ਹੈ, ਬੱਚੇ ਉਹ ਕੀ ਖਾਣਗੇ, ਕੀ ਕਰਨਗੇ? ਸਾਡੇ ਕੋਲੇ ਕੋਈ ਆਮਦਨਾਂ ਨਹੀਂ ਕਾਸੇ ਦੀਆਂ। ਫੇਰ ਅਗਲਾ ਕਹਿ ਦਿੰਦਾ ਅਸੀਂ ਇਹ ਸਰਕਾਰ ਚੁਣੀ ਸੀਗੀ ਵੀ ਨਵੀਂ, ਸਾਡੇ ਬੱਚਿਆਂ ਦਾ ਕੁਛ ਬਣੇ। ਸਾਡੇ ਬੱਚੇ ਜਦੋਂ ਸਾਡੇ ਬੱਚਿਆਂ ਦੀ ਨਹੀਂ ਕੁਛ ਬਣ ਰਿਹਾ, ਅਸੀਂ ਸਰਕਾਰ ਨੂੰ ਵੋਟਾਂ ਕਿਉਂ ਪਾਵਾਂਗੇ?
ਪਰ ਪਰ ਸੀਐਮ ਸਾਹਿਬ ਤਾਂ ਕਹਿੰਦੇ ਨੇ ਕਿ ਅਸੀਂ ਗੋਰਿਆਂ ਨੂੰ ਇੱਥੇ ਨੌਕਰੀ ਕਰਨ ਲਾਉਣਾ।
ਗੋਰਿਆਂ ਵਾਲਾ ਹੀ ਕੰਮ ਹੋਇਆ ਪਿਆ ਜੀ ਸਾਡਾ ਹੁਣ, ਗੋਰਿਆਂ ਵਾਲਾ ਹੀ ਕੰਮ ਹੋਇਆ ਪਿਆ। ਗੋਰਿਆਂ ਨੂੰ ਵੀ ਸਾਡੇ ਹਾਲਾਤ ਮਾੜੇ ਕਰਤੇ ਨੇ। ਤਾਂ ਉਦੋਂ ਤਾਂ ਕਹਿੰਦਾ ਸੀ ਮੈਂ ਆਹ ਵੀ ਕਰੂੰਗਾ, ਬੀਬੀਆਂ ਨੂੰ ਵੀ ਹਜ਼ਾਰ ਹਜ਼ਾਰ ਪਾਉਂਗਾ, ਫਲਾਨਾ ਵੀ ਕਰੂੰਗਾ, ਮੇਰੇ ਵੀ ਫਲਾਣੇ ਦੀ ਪਿਲਸਣਾ ਵੀ ਲਾਉਂਗਾ ਤੇ ਔਕਾ ਕੁਛ ਵੀ ਕਰੂੰਗਾ। ਸਾਡੇ ਤਾਂ ਬੱਚਿਆਂ ਦਾ ਨਹੀਂ ਕੁਛ ਬਣਿਆ, ਸਾਡੀਆਂ ਪਿਲਸਣਾ ਕਿੱਥੋਂ ਲੱਗਣਗੀਆਂ?
ਨਹੀਂ, ਹੁਣ ਤੱਕ ਹਜ਼ਾਰ ਰੁਪਇਆ ਪਿਆ ਨਹੀਂ, ਹੁਣ ਤੱਕ ਤਾਂ ਤੁਹਾਡੇ ਕੋਲ ਘੱਟੋ ਘੱਟ ਚੌਵੀ ਹਜ਼ਾਰ ਅੜਤਾ ਚੌਵੀ ਹਜ਼ਾਰ ਵਾਂਗੂ ਆ ਜਾਣਾ ਚਾਹੀਦਾ, ਦੋ ਸਾਲ ਹੋ ਗਏ।
ਵੋਟਾਂ ਕੀ ਸਾਨੂੰ ਆ ਪੈਸੇ ਕੀ ਪੈਣੇ ਨੇ? ਜੇ ਅਸੀਂ ਉੱਥੇ ਜਾਂਦੇ ਆਂਗੇ ਸੇਂਧਾ ਕੇਂਦਰ 'ਚ, ਵੀ ਜੇ ਕੋਈ ਅਸੀਂ ਕੰਮ ਕਰਾਉਣ ਜਾਂਦੇ ਹਾਂ ਜੀ, ਕੱਲ੍ਹ ਨੂੰ ਆ ਜਾਓ ਜੀ, ਪਰਸੋਂ ਨੂੰ ਆ ਜਾਓ ਜੀ, ਚੌਥੇ ਨੂੰ ਆ ਜਾਓ। ਸਾਡੇ ਪੈਸੇ ਲੈ ਕੇ ਸਾਨੂੰ ਆਧਾਰ ਕਾਰਡਾਂ ਦੇ ਫੋਟੋ ਸਟੇਟਾਂ ਵੀ ਨਹੀਂ ਮਿਲੀਆਂ। ਹੋਰ ਅਸੀਂ ਇਹਨਾਂ ਨੂੰ ਕੀ ਮ- ਭਗਵੰਤ ਮਾਨ ਨੂੰ ਰੋਵਾਂਗੇ ਬੈਠ ਕੇ?
ਅ, ਨੌਜਵਾਨ ਬੈਠੇ ਨੇ ਯੂਥ, ਔਰ ਤੁਹਾਡਾ ਕੀ ਨਾਮ ਹੈ ਜੀ?
ਕਿਰਨ।
ਕਿਰਨ, ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਅ, ਰੁ- ਰੁਜ਼- ਰੁਜ਼ਗਾਰ ਨੂੰ ਲੈ ਕੇ ਸਰਕਾਰਾਂ ਬੜੀ ਸਿਆਸਤ ਕਰਦੀਆਂ ਰਹੀਆਂ ਨੇ, ਪਿਛਲੀ ਸਰਕਾਰ ਵੀ ਇਸ, ਅ, ਨ- ਜਿਹੜੀ ਸਿਆਸਤ ਕੀਤੀ ਹੈ, ਤੇ ਹੁਣ ਕੀ ਲੱਗਦਾ ਤੁਹਾਨੂੰ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਨੇ ਜਿਹੜੀਆਂ ਕਿਸ ਮੁੱਦੇ ਨੂੰ ਲੈ ਕੇ ਪਾਉਣੀਆਂ ਚਾਹੀਦੀਆਂ ਨੇ?
ਸਰ, ਵੈਸੇ ਤਾਂ ਨੌਕਰੀ ਲਈ ਤਾਂ ਕੋਈ ਵੀ ਮਤਲਬ ਮਿਲ ਨਹੀਂ ਰਹੀ ਹੈਗੀ ਕਿਸੇ ਨੂੰ ਵੀ, ਬੱਚਿਆਂ ਨੂੰ ਕਿਸੇ ਨੂੰ ਨੌਕਰੀ ਨਹੀਂ ਮਿਲ ਰਹੀ ਹੈਗੀ। ਬੱਚੇ ਬਹੁਤ ਪਰੇਸ਼ਾਨ ਹੋ ਰਹੇ ਨੇ ਤੇ ਆਪਣੀਆਂ ਜ਼ਮੀਨਾਂ ਜ- ਜਾਇਦਾਦ ਵੇਚ ਕੇ ਬਾਹਰ ਭੇਜ ਰਹੇ ਨੇ ਬੱਚਿਆਂ ਨੂੰ। ਜੇ ਅਗਰ ਇੱਧਰ ਹੀ ਨੌਕਰੀ ਮਿਲ ਜੇ ਤਾਂ ਬਾਹਰ ਜਾਣ ਦੀ ਲੋੜ ਹੀ ਨਾ ਪਵੇ। ਜੇ ਸਰਕਾਰਾਂ ਵਧੀਆ ਹੋਣ ਤਾਂ ਬੱਚਿਆਂ ਨੂੰ ਇੱਧਰ ਹੀ ਨੌਕਰੀ ਮਿਲ ਸਕਦੀ ਆ।
ਤੁਹਾਨੂੰ ਲੱਗਦਾ ਕਿ ਜਿਹੜਾ ਸਰਕਾਰ ਨੇ ਬਿਆਨ ਦਿੱਤਾ ਸੀ ਸਰਕਾਰ ਦੀ ਤਰਫੋਂ ਕਿ ਅਸੀਂ ਗੋਰਿਆਂ ਨੂੰ ਇੱਥੇ ਨੌਕਰੀ ਕਰਨ ਲਾਵਾਂਗੇ, ਹੋ ਸਕਦਾ ਹੈ?
ਨਹੀਂ ਸਰ।
ਮੰਗੇ ਅਸੀਂ ਹੁਣ ਅ, ਬਾਹਰ ਜਾ ਕੇ ਕੁਝ ਜਿਹੜੇ ਅ, ਬੈਠੇ ਆ ਬਜ਼ੁਰਗ ਸਾਡੇ, ਉਹਨਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਉਹਨਾਂ ਦਾ ਜਿਹੜਾ ਤਜਰਬਾ ਹੈ ਉਹ ਕਿਸ ਅ, ਤਰ੍ਹਾਂ ਦਾ ਹੈਗਾ, ਕਿਉਂਕਿ ਕਾਫੀ ਲੰਬੇ ਸਮੇਂ ਦਾ ਜਿਹੜਾ ਤਜਰਬਾ ਹੈ, ਕਿਉਂਕਿ ਬ- ਸਰਕਾਰਾਂ ਆਉਂਦੀਆਂ ਨੇ ਜਾਂਦੀਆਂ ਨੇ, ਭਾਵੇਂ ਪਾਰਲੀਮੈਂਟ ਦੀਆਂ ਹੋਣ ਭਾਵੇਂ ਵਿਧਾਨ ਸਭਾ ਦੀਆਂ ਹੋਣ। ਜਿਹੜੇ ਇਸ ਟਾਈਮ ਜਿਹੜੀ ਪੂਰੀ ਚਰਚਾ ਛਿੜੀ ਹੋਈ ਹੈ, ਲੋਕਾਂ ਦੇ ਵਿੱਚ ਜਿਹੜੀ ਨਿਰਾਸ਼ਾ ਜ਼ਰੂਰ ਆ, ਲੋਕਾਂ ਦਾ ਜਿਹੜਾ ਮਨ ਹੈ ਟੁੱਟ ਚੁੱਕਿਆ VOTING ਕਰਨ ਤੋਂ। ਲੋਕ ਕਹਿੰਦੇ ਆ ਕਿ ਅਸੀਂ ਵੋਟ ਕਿਉਂ ਕਰੀਏ, ਕਿਉਂਕਿ ਸਰਕਾਰਾਂ ਨੇ ਸਾਡੇ ਅਹ, ਵਾਸਤੇ ਕੁਝ ਕੀਤਾ ਹੀ ਨਹੀਂ। ਅਸੀਂ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਇੰਦਰਜੀਤ ਸਿੰਘ ਤੂਰ, ਮੈਂ ਇੱਕ ਟਰੱਕ ਆਪਰੇਟਰ ਹਾਂ।
ਜੀ, ਤੁਸੀਂ ਕਿਵੇਂ ਦੇਖਦੇ ਹੋ, ਤੁਹਾਡਾ ਜਿਹੜਾ ਕਿਵੇਂ ਚੱਲ ਰਿਹਾ ਰੁਜ਼ਗਾਰ? ਭਵਾਨੀਗੜ੍ਹ ਦੀ ਬ- ਟਰੱਕ ਯੂਨੀਅਨ ਬਹੁਤ ਕਾਫੀ ਅ, ਪ- ਕਹਿ ਸਕਦੇ ਹਾਂ ਇੰਡੀਆ ਦੇ ਵਿੱਚ ਮੰਨੀ ਪਰਵੰਨੀ ਹੈ।
ਦੇਖੋ, ਜਦੋਂ ਮੰਨੀ ਪਰਮੰਨੀ ਸੀਗੀ ਉਦੋਂ ਹੈਗੀ ਤੀ, ਦੂਜੀਆਂ ਸਰਕਾਰਾਂ ਦੇ ਵੇਲੇ, ਸ਼੍ਰੋਮਣੀ ਅਕਾਲੀ ਦਲ ਵੇਲੇ ਸੀ, ਉਦੋਂ ਸਾਡੀਆਂ ਵੋਟਾਂ ਪੈਂਦੀਆਂ ਤੀਆਂ, ਚੋਣ ਹੁੰਦੀ ਸੀਗੀ, ਜਿਹਨੂੰ ਟਰੱਕ ਆਪਰੇਟਰ ਚਾਹੁੰਦੇ ਸੀਗੇ ਉਹਨੂੰ ਆਪਦਾ ਪ੍ਰਧਾਨ ਚੁਣਦੇ ਸੀ ਜੋ ਵਧੀਆ ਕੰਮ ਕਰਦੇ ਤੇ। ਹੁਣ ਤਾਂ ਇਹ ਪ੍ਰਧਾਨ ਥੱਪਦੇ ਨੇ ਸਾਡੇ ਤੇ, ਨਾ ਚਾਹੁੰਦੇ ਹੋਇਆ ਵੀ ਸਾਡੇ ਨਾਲ ਵਾਅਦੇ ਵੀ ਕੀਤੇ ਸੀ ਚੋਣਾਂ ਕਰਵਾਵਾਂਗੇ, ਕਿਸੇ ਨੇ ਚੋਣ ਦਾ ਮਤਲਬ ਹੀ ਨਹੀਂ ਹੈਗਾ। ਪਤਾ ਨਹੀਂ ਹੁਣ ਇਹਨਾਂ ਦੇ ਕੀ ਮਨਸੂਬੇ ਨੇ। ਦੇਖੋ, ਸਾਡਾ ਕਿ ਨਾ ਜੋ ਪਹਿਲਾਂ ਸਾਡੇ ਰੇਟ ਸੀਗੇ, ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਸਾਡੇ ਰੇਟ ਬਹੁਤ ਵਧੀਆ ਸੀਗੇ, ਸਾਨੂੰ ਪੂਰਾ ਹਰ ਇੱਕ ਗੱਲ ਦੀ ਸਾਨੂੰ ਹਿਫਾਜ਼ਤ ਮਿਲਦੀ ਸੀ। ਸਾਨੂੰ ਇਹ ਸੀਗੀ ਵੀ ਸਾਡੀ ਜਿਹੜੀ ਟਰੱਕ ਯੂਨੀਅਨ ਹੈ ਇਹਨਾਂ ਦਾ ਵਾਰਸ ਕੋਈ ਹੈਗਾ, ਜਿੰਨੇ ਸਾਡੇ ਅਕਾਲੀ ਲੀਡਰ ਦੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਸੀਗੇ, ਸੁਖਬੀਰ ਸਿੰਘ ਬਾਦਲ ਹੋਰੀ ਸੀਗੇ, ਪ੍ਰਧਾਨ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ, ਸਾਡੇ ਟਰੱਕਾਂ ਵਾਲਿਆਂ ਦੇ ਸਿਰ ਤੇ ਹੱਥ ਰੱਖਦੇ ਸੀਗੇ, ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ ਸੀਗੀਆਂ, ਸਾਡੇ ਰੇਟ ਬਹੁਤ ਸੋਹਣੇ ਬਣਦੇ ਤੇ ਸਾਨੂੰ ਆਹ ਜਿਹੜੇ ਮ- ਸਾਨੂੰ ਚੌਂਕਾਂ 'ਚ ਘੇਰਦੇ ਨੇ ਇਹਨਾਂ ਤੋਂ ਵੀ ਨਿਜਾਤ ਮਿਲਦੀ ਸੀਗੀ, ਕੋਈ ਸਾਡੇ ਫਾਲਤੂ ਖਰਚ ਨਹੀਂ ਸੀ ਉਸ ਟਾਈਮ ਦੇ ਉੱਤੇ। ਉਦੋਂ ਨਵੇਂ ਹੀ ਟੋਲ ਪਲਾਜ਼ੇ ਲੱਗੇ ਤੇ ਪਰ ਉਹਨਾਂ ਦੇ ਰੇਟ ਇੰਨੇ ਨਹੀਂ ਸੀਗੇ, ਅਸੀਂ ਉਹਨਾਂ ਦਾ ਬਰਦਾਸ਼ਤ ਕਰਦੇ ਸੀਗੇ ਵੀ ਚਲੋ ਵੀ ਸੜਕਾਂ ਵਧੀਆ ਬਣਦੀਆਂ ਨੇ, ਸਾਡੀ ਡੀਜ਼ਲ ਦੀ ਖਪਤ ਘੱਟ ਹੁੰਦੀ ਹੈ।
ਹੁਣ ਤਾਂ ਸੜਕਾਂ ਵੀ ਟੁੱਟੀਆਂ ਪਈਆਂ ਨੇ, ਅਸੀਂ ਪੈਸੇ ਵੀ ਦਿੰਦੇ ਆ ਪਰ ਸਾਨੂੰ ਕੋਈ ਸਹੂਲਤ ਤਾਂ ਮਿਲਦੀ ਨਹੀਂ ਹੈਗੀ।
ਮੇਨ ਮੁੱਦਾ ਸਾਡਾ ਕੀ ਆ? ਸਫਾਈ ਦਾ, ਸਾਡੇ ਬੇਰੁਜ਼ਗਾਰੀ ਦਾ। ਸਾਡੇ ਉਰੇ ਸਾਡੇ ਸ਼ਹਿਰ ਦਾ ਅੱਜ ਇਹ ਇੰਨਾ ਕੁ ਗੰਦਾ ਹਾਲ ਹੈ ਵੀ ਬਿਮਾਰੀਆਂ ਸਾਡੇ ਦਿਨ ਬਰ ਦਿਨ ਵੱਧ ਰਹੀਆਂ ਨੇ। ਸਾਡੇ ਨੌਜਵਾਨ, ਸਾਡਾ ਇੱਕ ਨੌਜਵਾਨ ਵੀਰ ਹੈ, ਉਹਨੂੰ ਕੈਂਸਰ ਦੀ ਪ੍ਰੋਬਲਮ ਆਈ ਹੈ। ਦੇਖੋ, ਰੋਜ਼ ਕਿਤੇ ਨਾ ਕਿਤੇ ਦੂਜੇ ਤੀਜੇ ਘਰ 'ਚ ਬੇਮੁਰਾਦ ਬਿਮਾਰੀ ਚੱਲ ਪਈ। ਸਾਡੇ ਪਾਣੀ ਸਾਫ਼ ਨਹੀਂ, ਸਾਡੀ ਹਵਾ ਸਾਫ਼ ਨਹੀਂ। ਸਾਡੇ ਇੱਥੇ ਦੇਖੋ ਇੰਨਾ ਬੁਰਾ ਹਾਲ ਹੈ। ਅੱਜ ਗੁਰੂ ਘਰ ਨਗਰ ਨਗਰ ਕੀਰਤਨ ਸੀ, ਜਦ ਕਿ ਕੋਈ ਵੀ ਸਰਕਾਰ ਰਹੀ ਹੈ, ਗੁਰੂ ਮਹਾਰਾਜ ਦਾ ਸਾਰੇ ਸਤਿਕਾਰ ਕਰਦੇ ਆ, ਮੂਹਰੇ ਸਾਫ ਸਫਾਈਆ ਹੁੰਦਾ ਹੈ। ਏਦੂੰ ਵੱਡੀ ਬੇਅਦਬੀ ਕੀ ਹੋਊਗੀ? ਸਾਡੇ ਗੁਰੂ ਮਹਾਰਾਜ ਦਾ ਪਤਾ ਹੁੰਦੇ ਹੋਏ ਵੀ ਅੱਜ ਉਹਨਾਂ ਦਾ ਸਾਡੇ ਘਰ ਆਉਣਾ, ਉਹਨਾਂ ਨੇ ਸਾਡੀਆਂ ਮਾਤਾਵਾਂ ਬੀਬੀਆਂ ਨੇ ਆਪ ਸਫਾਈ ਕੀਤੀ। ਸਾਡਾ ਨਾਭਾ ਰੋਡ ਦਾ ਬੁਰਾ ਹਾਲ ਹੈ, ਸਾਡੇ ਹਸਪੀਟਲ ਦਾ ਬੁਰਾ ਹਾਲ ਹੈ। ਕੋਈ ਵੀ ਇਹ ਜਿਹਾ ਇੱਕ ਵੀ ਮਹਿਕਮਾ ਨਹੀਂ ਜਿੱਥੇ ਕੋਈ ਵੀ ਕੰਮ ਸਹੀ ਢੰਗ ਤਰੀਕੇ ਨਾਲ ਹੁੰਦਾ ਹੋਵੇ। ਸਾਡੇ ਸੁਵਿਧਾ ਸੈਂਟਰ ਸੀਗੇ, ਉਹਨਾਂ ਨੂੰ ਬੰਦ ਕਰਕੇ ਉਹਨਾਂ ਤੇ ਰੰਗ ਕਰਕੇ ਪੰਜ ਦਸ ਹਜ਼ਾਰ ਦਾ ਉਹਨਾਂ ਨੂੰ ਹੋਰ ਰੂਪ ਦੇਤਾ। ਸੋ ਮੈਂ ਮਾਨ ਸਾਹਿਬ ਨੂੰ ਕਹਿਣਾ, ਦੇਖੋ ਤੁਹਾਨੂੰ ਮੌਕਾ ਮਿਲਿਆ, ਗੁਰੂ ਪਾਤਸ਼ਾਹ ਨੇ ਤੁਹਾਨੂੰ ਮੌਕਾ ਦਿੱਤਾ, ਤੁਸੀਂ ਘੱਟੋ ਘੱਟ ਉਹ ਕੰਮ ਤਾਂ ਕਰ ਦਿਓ ਜਿਹੜੀਆਂ ਪਹਿਲਾਂ ਸਰਕਾਰਾਂ ਕਰਦੀਆਂ ਸੀ, ਚੱਲਦੇ ਆ ਰਹੇ ਸੀ। ਸਾਫ ਸਫਾਈ ਦਾ, ਨੌਕਰੀ ਨਹੀਂ ਦੇ ਸਕਦੇ ਤੁਸੀਂ ਝੂਠ ਬੋਲਤਾ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਨਹੀਂ ਦੇ ਸਕਦੇ ਤੁਸੀਂ ਝੂਠ ਬੋਲਤਾ, ਠੀਕ ਹੈ। ਜੇ ਤੁਸੀਂ ਦਓਗੇ ਵੀ ਉਹੀ ਅਖੀਰਲੇ ਸਾਲ 'ਚ ਇਹਨਾਂ ਨੂੰ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਵੰਡ ਕੇ ਤੁਸੀਂ ਕੀ ਸੋਚਦੇ ਹੋ ਵੀ ਤੁਹਾਨੂੰ ਵੋਟਾਂ ਪਾ ਦੇਣਗੀਆਂ? ਨਹੀਂ, ਅੱਜ ਕੱਲ੍ਹ ਦੀਆਂ ਜਿਹੜੀਆਂ ਮਾਤਾਵਾਂ ਭੈਣਾਂ ਨੇ ਜਾਗਰੂਕ ਹੋ ਗਈਆਂ, ਇਹ ਦੇਖਦੀਆਂ ਨੇ, ਇਹ ਆਪਦੇ ਜਵਾਕਾਂ ਦਾ ਭਵਿੱਖ ਦੇਖਦੀਆਂ ਨੇ, ਇਹ ਦੇਖਦੀਆਂ ਨੇ ਵੀ ਸਾਡੇ ਨੌਜਵਾਨ ਇੰਨਾ ਇੰਨਾ ਪੜ੍ਹ ਕੇ, ਆਹ ਨੌਜਵਾਨ ਸਾਰੇ ਪੜ੍ਹੇ ਬੈਠੇ ਨੇ, ਇਹਨਾਂ ਨੂੰ ਪੁੱਛੋ ਕੀ ਕਰਨਾ। ਇਹ ਉਹੀ ਕਰਨਗੇ ਵੀ ਅਸੀਂ ਆਈਲੈਟਸ ਕਰਕੇ ਬਾਹਰ ਜਾਣਾ, ਕਿਉਂ ਇੱਥੇ ਨੌਕਰੀਆਂ ਨਹੀਂ ਹੈਗੀਆਂ।
ਮੇ ਮੇਨ ਮੁੱਦਾ ਜਿਹੜਾ ਅੱਜ ਕੱਲ੍ਹ ਨਸ਼ੇ ਦਾ ਚੱਲ ਰਿਹਾ, ਕਿਉਂਕਿ ਨਸ਼ਾ ਇੱਕ ਅਜਿਹੀ ਲਾਹਨਤ ਹੈ ਕਿਉਂਕਿ ਹਰ ਇੱਕ ਮੁਹੱਲੇ 'ਚ, ਹਰ ਇੱਕ ਗਲੀ ਦੇ ਵਿੱਚ ਵੜ ਚੁੱਕਿਆ। ਉਹਦੇ ਬਾਰੇ ਪਰ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਇੱਕ ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ।
ਦੇਖੋ, ਸਰਕਾਰ ਨੇ ਵਾਅਦੇ ਤਾਂ ਬਹੁਤ ਕੀਤੇ ਸੀ, ਖਤਮ ਕੀ ਹੋਣਾ, ਡਬਲ ਹੋ ਗਿਆ, ਹਰ ਖੁੰਝੇ 'ਚ ਇਹ ਚੀਜ਼ ਮਿਲ ਰਹੀ ਹੈ। ਇਸ ਕਰਕੇ ਸਰਕਾਰ ਨੇ ਵਾਅਦੇ ਤਾਂ ਨੌਕਰੀਆਂ ਦੇ ਵੀ ਕੀਤੇ ਸੀ, ਵਾਅਦੇ ਦਾ ਹਜ਼ਾਰ ਰੁਪਏ ਪੈਨਸ਼ਨ ਦਾ ਵੀ ਕੀਤਾ ਸੀ, ਵਾਅਦਾ ਤਾਂ ਘਰ ਘਰ ਰਾਸ਼ਨ ਦਾ ਵੀ ਕੀਤਾ ਸੀ। ਅੱਜ ਰਾਸ਼ਨ ਦੇਖੋ, ਜਦੋਂ ਅਕਾਲੀ ਗੌਰਮੈਂਟ ਸੀ, ਠੀਕ ਹੈ, ਕਈ ਕਾਰਡ ਮੈਂ ਮੰਨਦਾ ਵੀ ਗਲਤ ਵੀ ਬਣ ਗਏ ਹੋਣੇ, ਜਿਨ੍ਹਾਂ ਨੂੰ ਨਹੀਂ ਲੋੜ ਸੀ ਉਹਨਾਂ ਦੇ ਵੀ ਬਣ ਗਏ ਹੋਣੇ, ਪਰ ਉਹ ਸਰਕਾਰ ਜਿਵੇਂ ਮਰਜ਼ੀ ਸੀ, ਜਿਹਦਾ ਮਰਜ਼ੀ ਕਾਰਡ ਬਣਿਆ ਨਹੀਂ ਬਣਿਆ, ਸਾਰਿਆਂ ਨੂੰ ਰਾਸ਼ਨ ਮਿਲਦਾ ਸੀ। ਅੱਜ ਹਾਲਾਤ ਇਹ ਨੇ, ਆ ਬੀਬੀਆਂ ਖੜੀਆਂ ਨੇ, ਇਹਨਾਂ ਨੇ ਕਿਹਾ ਸੀ ਘਰ ਘਰ ਰਾਸ਼ਨ ਦਿੰਨਾ, ਇੱਕ ਵੀ ਬੀਬੀ ਤੋਂ ਕਹਾ ਦਿਓ ਜਾਂ ਸਾਡੇ ਮੁਹੱਲੇ ਦੇ ਕਿਸੇ ਵੀ ਬੀਬੀ ਭੈਣ ਭਾਈ ਤੋਂ ਕਹਾ ਦਿਓ ਵੀ ਉਹਨਾਂ ਦੇ ਘਰ ਰਾਸ਼ਨ ਆਇਆ। ਸਾਡੇ ਉਰੇ ਵੋਟਾਂ ਤੋਂ ਪਹਿਲਾਂ ਇੱਕ ਦਿਨ ਉਰੇ ਆ ਕੇ ਆਮ ਪਾਰਟੀ ਵਾਲੇ ਸਾਡੀ ਥਾਈ 'ਚ ਰਾਸ਼ਨ ਵੰਡ ਕੇ, ਰਾਸ਼ਨ ਵੰਡ ਕੇ ਵੀ ਕਿਹਨਾਂ ਨੂੰ ਕਹਿੰਦੇ, ਜਿਨ੍ਹਾਂ ਨੂੰ ਉਹਨਾਂ ਨੇ ਵੋਟਾਂ ਪਾਈਆਂ ਨੇ ਪ੍ਰਾਈਵੇਟ ਤੌਰ ਤੇ। ਉਦੋਂ ਬਾਅਦ ਉਹ ਫੇਰ ਵਾਅਦਾ ਕਰਕੇ ਅਸੀਂ ਕੱਲ੍ਹ ਨੂੰ ਆਵਾਂਗੇ, ਆਉਣਾ ਕਿਹਨੇ? ਸਿਰਫ ਕੀ ਸੀ ਉਸ ਕੈਂਡੀਡੇਟ ਨੂੰ ਇਹ ਸੀ ਵੀ ਸ਼ਾਇਦ ਮੈਨੂੰ ਟਿਕਟ ਮਿਲੂਗੀ। ਸਿਰਫ ਉਰੇ ਜਿਹੜਾ ਵੀ ਕੋਈ ਕੰਮ ਹੁੰਦਾ ਉਹ ਵੋਟਾਂ ਨੂੰ ਦੇਖ ਕੇ ਹੁੰਦਾ।
ਬਿਲਕੁਲ ਜੀ, ਅ, ਜਿਹੜੇ ਇਹ ਮੁੱਦੇ ਸਨ, ਜਿਹੜੇ ਲੋਕਾਂ ਦੇ ਮੁੱਦੇ ਨੇ, ਆਵਾਮ ਦੇ ਮੁੱਦੇ ਨੇ, ਲੋਕ ਚਾਹੁੰਦੇ ਨੇ ਜਿੰਨਾ ਤੱਕ ਸਾਡੇ ਇਹ ਮੁੱਦਿਆਂ ਦਾ ਹੱਲ ਨਹੀਂ ਹੁੰਦਾ ਓਨਾ ਚਿਰ ਅਸੀਂ ਵੋਟ ਕਿਉਂ ਪਾਈਏ? ਇਹ ਆਵਾਮ ਦੀ ਆਵਾਜ਼ ਹੈ, ਜੇਕਰ ਵੋਟ ਪਾਵਾਂਗੇ ਉਹ ਬੰਦਾ ਸਾਡੇ ਮੁੱਦੇ ਅੱਗੇ ਤੱਕ ਲੈ ਕੇ ਜਾਵੇ, ਸਾਡੀ ਆਵਾਜ਼ ਹੈ ਜਿਹੜੀ ਅੱਗੇ ਤੱਕ ਲੈ, ਭਾਵੇਂ ਮੁਲਾਜ਼ਮ ਹੋਣ, ਭਾਵੇਂ ਮਜ਼ਦੂਰ ਹੋਣ, ਭਾਵੇਂ ਅ, ਕਿਸਾਨ ਹੋਣ, ਭਾਵੇਂ ਹੋ- ਹਰ ਇੱਕ ਵਰਗ ਦਾ, ਹਰ ਇੱਕ ਵਰਗ ਦੀ ਇੱਕੋ ਗੱਲ ਹੈ ਕਿ ਉਹ ਸਰ ਅਸੀਂ ਸਰਕਾਰ ਚੁਣਾਂਗੇ, ਉਹ ਨੁਮਾਇੰਦਾ ਚੁਣਾਂਗੇ ਜੋ ਸਾਡੀ ਆਵਾਜ਼ ਅੱਗੇ ਤੱਕ ਲੈ ਕੇ ਜਾਵੇ। ਹੋਰ ਵੀ ਤੁਹਾਨੂੰ ਇਦਾਂ ਦੇ ਮੁੱਦਿਆਂ ਤੇ ਗੱਲ ਕਰਦੇ ਰਹਾਂਗੇ, ਬਣੇ ਰਹੋ ਪ੍ਰੋਗਰਾਮ ਆਵਾਮ ਦੀ ਆਵਾਜ਼ ਨਾਲ। ਕੈਮਰਾਮੈਨ ਜੱਸਾ ਫੰਮਣਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।